ਲਿਵ ਇਨ ਦੇ ਵਿੱਚ ਰਹਿ ਰਹੇ 45 ਸਾਲ ਦੇ ਸ਼ਖਸ ਤੇ 19 ਸਾਲ ਦੀ ਕੁੜੀ ਦੇ ਕਤਲ ਮਾਮਲੇ ਦੇ ਵਿੱਚ ਪੁਲਿਸ ਦੇ ਵੱਲੋਂ ਵੱਡਾ ਖੁਲਾਸਾ ਕੀਤਾ ਗਿਆ। ਦੱਸਦੀ ਕਿ ਦੋਹਾਂ ਦੀਆਂ ਮ੍ਰਿਤਕ ਦੇਹਾਂ ਭਾਖੜਾ ਨਹਿਰ ਦੇ ਵਿੱਚ ਸੁੱਟੀਆਂ ਗਈਆਂ ਸੀ, ਜਿਸ ਤੋਂ ਬਾਅਦ ਹੁਣ ਲੜਕੀ ਦੀ ਤਾਂ ਮ੍ਰਿਤਕ ਦੇਹ ਬਰਾਮਦ ਕਰ ਲਈ ਹੈ। ਹਾਲਾਂਕਿ 45 ਸਾਲਾ ਸ਼ਖਸ ਦੀ ਮ੍ਰਿਤਕ ਦੇਹ ਬਰਾਮਦ ਹੋਣੀ ਅਜੇ ਬਾਕੀ ਹੈ। ਪੁਲਿਸ ਦੇ ਵੱਲੋਂ ਲਗਾਤਾਰ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ, ਗੋਤਾਖੋਰਾਂ ਦੀਆਂ ਟੀਮਾਂ ਲੱਗੀਆਂ ਹੋਈਆਂ ਨੇ ਤਾਂ ਕਿ ਦੋਹਾਂ ਦੀਆਂ ਦੇਹਾਂ ਜਿਹੜੀਆਂ ਨੇ ਕੱਢੀਆਂ ਜਾ ਸਕਣ। ਹਾਲਾਂਕਿ ਕੁੜੀ ਦੀ ਦੇਹ ਜ਼ਰੂਰ ਬਰਾਮਦ ਹੋ ਚੁੱਕੀ ਹੈ। ਉੱਥੇ ਦੱਸਦੀ ਕਿ ਬੀਤੇ ਕੱਲ ਦਾ ਇਹ ਮਾਮਲਾ ਸੀਗਾ, ਜਿਸ ਦੇ ਵਿੱਚ ਸਾਹਮਣੇ ਆਇਆ ਸੀਗਾ ਕਿ Mansa ਦੇ ਵਿੱਚ ਇੱਕ 45 ਸਾਲਾ ਸ਼ਖਸ ਇੱਕ 19 ਸਾਲ ਦੀ ਕੁੜੀ ਦੇ ਨਾਲ ਲਿਵ ਇਨ ਦੇ ਵਿੱਚ ਰਹਿ ਰਿਹਾ ਸੀ। ਦੋਵੇਂ ਗੁਆਂਢ ਰਹਿੰਦੇ ਸੀਗੇ। ਗੁਆਂਢ ਰਹਿੰਦਿਆਂ ਦੋਹਾਂ ਵਿਚਾਲੇ ਨਜਾਇਜ਼ ਸੰਬੰਧ ਪੈਦਾ ਹੋਏ ਸੀ, ਜਿਸ ਤੋਂ ਬਾਅਦ ਪਰਿਵਾਰ ਨੂੰ ਇਸ ਦੇ ਉੱਪਰ ਇਤਰਾਜ਼ ਸੀਗਾ ਤੇ ਪਰਿਵਾਰ ਦੇ ਇਤਰਾਜ਼ ਜਤਾਉਣ ਤੋਂ ਬਾਅਦ ਦੋਹਾਂ ਦੇ ਵੱਲੋਂ ਤਲਵੰਡੀ ਦੇ ਵਿੱਚ ਲਿਵ ਇਨ ਦੇ ਵਿੱਚ ਰਿਹਾ ਜਾ ਰਿਹਾ ਸੀ, ਜਿਸ ਤੋਂ ਬਾਅਦ ਪਰਿਵਾਰਕ ਮੈਂਬਰਾਂ ਨੂੰ ਇਸ ਚੀਜ਼ ਦੇ ਉੱਪਰ ਕਾਫੀ ਇਤਰਾਜ਼ ਸੀ, ਜਿਸ ਤੋਂ ਬਾਅਦ ਦੱਸਿਆ ਜਾ ਰਿਹਾ ਕਿ ਪਰਿਵਾਰ ਨੇ ਵਿਉਂਤ ਕੱਢ ਕੇ ਉਹਨਾਂ ਨੂੰ ਖੇਤਾਂ ਦੇ ਵਿੱਚ ਬੁਲਾਇਆ ਸੀ ਤੇ ਖੇਤਾਂ ਦੇ ਵਿੱਚ ਦੋਹਾਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਤੇ ਮੌਤ ਦੇ ਘਾਟ ਉਤਾਰਨ ਤੋਂ ਬਾਅਦ ਦੋਹਾਂ ਦੀਆਂ ਮ੍ਰਿਤਕ ਦੇਹਾਂ ਭਾਖੜਾ ਸੁੱਟ ਦਿੱਤੀਆਂ ਸੀਗੀਆਂ, ਜਿਸ ਤੋਂ ਬਾਅਦ ਪੁਲਿਸ ਨੂੰ ਇਸ ਸੰਬੰਧੀ ਸੂਚਨਾ ਪਤਾ ਲੱਗਦੀ ਹੈ ਤੇ ਪੁਲਿਸ ਅਧਿਕਾਰੀ ਹੁਣ ਭਾਖੜਾ ਨਹਿਰ ਦੇ ਕੋਲ ਪਹੁੰਚੇ ਸੀਗੇ ਤੇ ਉਹਨਾਂ ਦੇ ਵੱਲੋਂ ਗੋਤਾਖੋਰਾਂ ਦੀਆਂ ਟੀਮਾਂ ਲਗਾਈਆਂ ਗਈਆਂ ਸੀ ਦੋਹਾਂ ਦੀਆਂ ਦੇਹਾਂ ਬਰਾਮਦ ਕਰਨ ਦੇ ਲਈ, ਜਿਸ ਤੋਂ ਬਾਅਦ ਕੁੜੀ ਦੀ ਦੇਹ ਬਰਾਮਦ ਹੋ ਚੁੱਕੀ ਹੈ। ਹਾਲਾਂਕਿ 45 ਸਾਲਾ ਸ਼ਖਸ ਦੀ ਦੇਹ ਬਰਾਮਦ ਹੋਣਾ ਬਾਕੀ ਹੈ। ਤੇ ਦੱਸਦੀ ਕਿ ਮ੍ਰਿਤਕ 45 ਸਾਲ ਦਾ ਸ਼ਖਸ ਗੁਰਪ੍ਰੀਤ ਸਿੰਘ ਦੋ ਬੱਚਿਆਂ ਦਾ ਪਿਤਾ ਦੱਸਿਆ ਜਾ ਰਿਹਾ ਹੈ, ਜਿਸ ਤੋਂ ਬਾਅਦ ਦੱਸਿਆ ਜਾ ਰਿਹਾ ਕਿ ਉਸਦੇ ਬੇਟੇ ਦੇ ਵੱਲੋਂ ਹੀ ਉਸ ਨੂੰ ਮੌਤ ਦੇ ਘਾਟ ਉਤਾਰਿਆ ਗਿਆ। ਦਰਅਸਲ ਦੋਹਾਂ ਦੇ ਪਰਿਵਾਰਕ ਮੈਂਬਰਾਂ ਨੇ ਮਿਲ ਕੇ ਹੀ ਇਸ ਘਟਨਾ ਨੂੰ ਅੰਜਾਮ ਦਿੱਤਾ ਹੈ, ਜਿਸ ਦੇ ਵਿੱਚ ਦੱਸਿਆ ਜਾ ਰਿਹਾ ਸੀ ਕਿ ਲੜਕੀ ਦੇ ਪਿਤਾ ਤੇ 45 ਸਾਲਾ ਸ਼ਖਸ ਦੇ ਬੇਟੇ ਦੇ ਵੱਲੋਂ ਮਿਲ ਕੇ ਇਸ ਵਿਉਂਤ ਨੂੰ ਘੜਿਆ ਗਿਆ ਸੀ ਤੇ ਉਹਨਾਂ ਨੂੰ ਖੇਤਾਂ ਦੇ ਵਿੱਚ ਬੁਲਾ ਕੇ ਮੌਤ ਦੇ ਘਾਟ ਉਤਾਰ ਦਿੱਤਾ ਸੀ ਤੇ ਉਹਨਾਂ ਨੂੰ ਉਹਨਾਂ ਦੀਆਂ ਮ੍ਰਿਤਕ ਦੇਹਾਂ ਜਿਹੜੀਆਂ ਨੇ ਭਾਖੜਾ ਨਹਿਰ ਦੇ ਵਿੱਚ ਸੁੱਟ ਦਿੱਤੀਆਂ ਸੀਗੀਆਂ, ਜਿਸ ਤੋਂ ਬਾਅਦ ਪੁਲਿਸ ਅਧਿਕਾਰੀਆਂ ਦੇ ਵੱਲੋਂ ਹੁਣ 4 ਦੇ ਖਿਲਾਫ ਕੇਸ ਦਰਜ ਕਰ ਲਿਆ ਗਿਆ, ਜਿਸ ਦੇ ਵਿੱਚ 3 ਬਾਈ ਨੇਮ ਦੱਸੇ ਜਾ ਰਹੇ ਨੇ ਤੇ ਇੱਕ ਅਣਪਛਾਤਾ ਦੱਸਿਆ ਜਾ ਰਿਹਾ, ਜਿਸ ਦੇ ਖਿਲਾਫ ਇਹ ਕੇਸ ਦਰਜ ਕੀਤਾ। ਕੇਸ ਦਰਜ ਕਰਕੇ ਪੁਲਿਸ ਅਧਿਕਾਰੀਆਂ ਦੇ ਵੱਲੋਂ ਹੁਣ ਸਾਰੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਤੁਸੀਂ ਵੀ ਸੁਣੋ ਪੂਰਾ ਮਾਮਲਾ ਕੀ ਹੈ ਤੇ ਪੁਲਿਸ ਅਧਿਕਾਰੀ ਇਸ ਸੰਬੰਧੀ ਕੀ ਜਾਣਕਾਰੀ ਦੇ ਰਹੇ ਹਨ।
ਜਿਹੜਾ ਡਬਲ ਮਰਡਰ ਦਾ ਮਾਮਲਾ ਸਾਹਮਣੇ ਆਇਆ ਜੀ, ਇਹਦੇ 'ਚ ਅਸੀਂ ਮੁਕੱਦਮਾ ਦਰਜ ਕੀਤਾ। Jagsir Singh son of Sukhdev Singh, ward number 13 Boha ਦੇ ਬਿਆਨ ਉੱਪਰ ਮੁਕੱਦਮਾ ਦਰਜ ਕੀਤਾ, ਜਿਹਦੇ ਵਿੱਚ 4 ਬਾਈ ਨੇਮ ਨੇ ਤੇ ਇੱਕ ਨਾਮਲੂਮ ਵਿਅਕਤੀ ਹੈ। ਰੇਡ ਕਰ ਰਹੇ ਹਾਂ, ਹਜੇ ਦੋਸ਼ੀਆਂ ਦੀ ਗ੍ਰਿਫਤਾਰੀ ਨਹੀਂ ਹੋਈ ਸਰ।
ਹਾਲੇ ਕਿਸੇ ਦੀ ਗ੍ਰਿਫਤਾਰੀ ਨਹੀਂ ਹੋਈ?
ਨਹੀਂ, ਗ੍ਰਿਫਤਾਰੀ ਨਹੀਂ।
ਮਰਡਰ ਦਾ ਮੁੱਖ ਕਾਰਨ ਕੀ ਦੱਸਿਆ ਜਾ ਰਿਹਾ ਸਰ?
ਮਰਡਰ ਦਾ ਮੁੱਖ ਕਾਰਨ ਇਹ ਸੀਗਾ, ਜਿਹੜਾ ਗੁਰਪ੍ਰੀਤ ਸਿੰਘ ਸੀਗੇ ਸਰ, ਤੇ ਗੁਰਪ੍ਰੀਤ ਕੌਰ ਦੀ, ਗੁਰਪ੍ਰੀਤ ਸਿੰਘ ਦੀ ਉਮਰ 45 ਸਾਲ ਸੀ ਤੇ ਉਹਦੀ 19 ਸਾਲ ਸੀ ਲੜਕੀ ਦੀ, ਤੇ ਗੁਰਪ੍ਰੀਤ ਸਿੰਘ ਦੀ ਮੈਰਿਜ ਹੋਈ ਹੋਈ ਸੀਗੀ ਤੇ ਇਹਦੇ ਲਿਵ ਇਨ ਰਿਲੇਸ਼ਨਸ਼ਿਪ 'ਚ ਇਹ ਤਲਵੰਡੀ ਰਹਿ ਰਹੇ ਸੀਗੇ ਤੇ ਉਹ ਆਪਣੀ ਜ਼ਮੀਨ ਵਗੈਰਾ 'ਚੋਂ ਵੀ ਹਿੱਸਾ ਮੰਗਦਾ ਸੀ, ਤਾਂ ਕਰਕੇ ਉਹਦੇ ਤੰਗ ਆ ਕੇ ਵੀ ਉਹਦੇ ਘਰਦਿਆਂ ਨੇ ਇਹਦਾ ਮਰਡਰ।
ਗੁਰਪ੍ਰੀਤ ਸਿੰਘ ਦੇ ਖਿਲਾਫ ਪਹਿਲਾਂ ਵੀ ਕੋਈ ਪਰਚਾ ਦਰਜ ਹੈ ਜੀ?
ਹਾਂਜੀ।
ਕੀ ਕੀ ਪਰਚਾ ਸਰ ਉਹ ਪਹਿਲਾਂ ਵਾਲਾ?
304 ਹੈ।
304 ਏ।